ਹੈਲੋ ਦੋਸਤੋ, ਤੁਹਾਡਾ ਫਿਰ ਤੋਂ ਸਵਾਗਤ ਹੈ ਗੌਰਮੈਂਟ ਜੋਬ ਅਪਡੇਟ ਚੈਨਲ ਦੇ ਉੱਤੇ। ਨਵੀਆਂ ਨਵੀਆਂ ਭਰਤੀਆਂ ਦਾ ਨੋਟੀਫਿਕੇਸ਼ਨ ਪਾਉਣ ਲਈ ਸਾਡੇ YouTube ਅਤੇ Telegram channel ਨੂੰ ਜੁਆਇਨ ਕਰੋ। ਪੋਸਟਾਂ ਦਾ ਵੇਰਵਾ ਕੁਛ ਇਸ ਪ੍ਰਕਾਰ ਰਹਿਣ ਵਾਲਾ ਹੈ। ਟੀ ਜੀ ਟੀ ਦੀ ਪੋਸਟ ਪਹਿਲੀ ਇੱਕ ਪੋਸਟ ਰੱਖੀ ਗਈ ਹੈ, ਜਿਸ ਵਿੱਚ ਇੱਕੀ ਸਾਲ ਤੋਂ ਲੈ ਕੇ ਪੈਂਤੀ ਸਾਲ ਦੀ ਏਜ ਲਿਮਟ ਰੱਖੀ ਗਈ ਹੈ। Category S C, pay scale ਇਸ ਵਿੱਚ ਪੰਤਾਲੀ ਹਜ਼ਾਰ ਰੁਪਇਆ ਰਹਿਣ ਵਾਲਾ ਹੈ। ਆਰਟ ਮਾਸਟਰ ਦੀ ਪੋਸਟ ਰੱਖੀ ਗਈ ਹੈ, ਟੀ ਜੀ ਟੀ ਜਨਰਲ ਦੀ ਪੋਸਟ ਰੱਖੀ ਗਈ ਹੈ, ਟੀ ਜੀ ਟੀ ਮੈਥ ਦੀ ਪੋਸਟ ਰੱਖੀ ਗਈ ਹੈ, ਵਾਰਡ ਬੋਇਸ ਦੀ ਪੋਸਟ ਰੱਖੀ ਗਈ ਹੈ, ਮੈਸ ਮੈਨੇਜਰ ਦੀ ਪੋਸਟ ਰੱਖੀ ਗਈ ਹੈ, ਡਾਕਟਰ ਦੀ ਪੋਸਟ ਰੱਖੀ ਗਈ ਹੈ। ਇਸ ਵਿੱਚ ਵੱਖ-ਵੱਖ ਪ੍ਰਕਾਰ ਦੀਆਂ ਪੋਸਟਾਂ ਰੱਖੀਆਂ ਗਈਆਂ ਹਨ, ਜਿਸ ਦਾ ਵੱਖ-ਵੱਖ ਪ੍ਰਕਾਰ ਦਾ ਪੇ ਸਕੇਲ ਰਹਿਣ ਵਾਲਾ ਹੈ। ਜੇ ਕੁਆਲੀਫਿਕੇਸ਼ਨ ਜਾਂ ਐਲੀਜੀਬਿਲਟੀ ਦੀ ਗੱਲ ਕਰੀਏ ਤਾਂ ਇਸ ਵਿੱਚ ਟੀ ਜੀ ਟੀ ਵਿੱਚ ਗ੍ਰੈਜੂਏਸ਼ਨ ਪਾਸ ਕੀਤੀ ਹੋਣੀ ਚਾਹੀਦੀ ਹੈ ਫਿਫਟੀ ਮਾਰਕਸ ਨਾਲ, ਬੀ ਐਡ ਜਾਂ ਉਸ ਦੇ ਰਿਲੇਟਿਵ ਕੋਈ ਵੀ ਡਿਗਰੀ ਹੋਣੀ ਚਾਹੀਦੀ, ਸੀ ਟੈਟ ਜਾਂ ਐਸ ਟੈਟ ਕੀਤਾ ਹੋਣਾ ਚਾਹੀਦਾ, ਪੋਸਟ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ, ਇੰਗਲਿਸ਼, ਪੰਜਾਬੀ, ਹਿੰਦੀ ਮੀਡੀਅਮ ਹੋਣਾ ਚਾਹੀਦਾ, ਕੰਪਿਊਟਰ ਦੀ ਬੇਸਿਕ ਨੌਲੇਜ ਪਤਾ ਹੋਣੀ ਚਾਹੀਦੀ ਹੈ। ਆਰਟ ਮਾਸਟਰ ਦੀ ਕੁਆਲੀਫਿਕੇਸ਼ਨ ਵੀ ਇਹਨਾਂ ਨੇ ਮੈਂਸ਼ਨ ਕੀਤੀ। ਵੱਖ ਵੱਖ ਪ੍ਰਕਾਰ ਦੀਆਂ ਪੋਸਟਾਂ ਨੇ, ਉਸ ਦੀ ਕੁਆਲੀਫਿਕੇਸ਼ਨ ਇਸ ਪ੍ਰਕਾਰ ਇਹਨਾਂ ਨੇ ਮੈਂਸ਼ਨ ਕੀਤੀ ਹੋਈ ਹੈ। ਜੇਕਰ ਇਸ ਦੀ ਲਾਸਟ ਡੇਟ ਦੀ ਗੱਲ ਕਰੀਏ ਤਾਂ ਵੀਹ ਮਈ ਦੋ ਹਜ਼ਾਰ ਚੌਵੀ ਰਹਿਣ ਵਾਲੀ ਹੈ। ਇਸ ਨੂੰ ਅਪਲਾਈ ਕਿੱਦਾਂ ਕਰਨਾ ਹੈ? ਤੁਹਾਨੂੰ ਇੱਕ ਬੈਂਕ ਡਰਾਫਟ ਕਟਵਾਉਣਾ ਪਵੇਗਾ, ਜੋ ਕਿ ਰਹਿਣ ਵਾਲਾ ਹੈ ਪੰਜ ਸੌ ਰੁਪਏ ਦਾ। ਪੰਜ ਸੌ ਰੁਪਏ ਦਾ ਬੈਂਕ ਡਰਾਫਟ ਕਟਵਾ ਕੇ ਉਸ ਨਾਲ ਆਪਣੇ ਦਸਤਾਵੇਜ਼ ਲਾ ਕੇ ਇਸ ਮੈਂਸ਼ਨ ਕੀਤੇ ਐਡਰੈਸ 'ਤੇ ਪਹੁੰਚਾਉਣੇ ਪੈਣਗੇ, ਜੋ ਕਿ ਵੀਹ ਮਈ ਦੋ ਹਜ਼ਾਰ ਚੌਵੀ ਤੋਂ ਪਹਿਲਾਂ। ਜੇਕਰ ਫੁੱਲ ਨੋਟੀਫਿਕੇਸ਼ਨ ਪਾਉਣਾ ਚਾਹੁੰਦੇ ਹੋ ਪੀ ਡੀ ਐਫ ਦੀ, ਤਾਂ ਸਾਡੇ YouTube ਜਾਂ Telegram channel ਨੂੰ ਜੁਆਇਨ ਕਰੋ।